ਭਰਾਵਾ ਹੈਪੀ।
ਓ ਇਸ਼ਕ ਤੇਰੇ ਨੇ ਮੈਨੂੰ ਕਮਲੀ ਕੀਤਾ, ਹੋ ਕੇ ਮਸਤ ਦੀਵਾਨੀ।
ਤੇਰੀ ਰਹਿਣੀ ਭਾਵੇਂ ਜਿੰਦਰੇ ਕੁੰਡੀਆਂ ਮਾਰ ਰੱਖ ਲਈਂ, ਇਹ ਜ਼ਿੱਦ ਨੀ ਹਕੀਮਾਂ ਤੋਂ।
ਪੇਸ਼ਕਸ਼ ਜਿਹੜੀ ਹੈਗੀ ਆ ਲਖਵਿੰਦਰ ਕੌਰ ਤੇ ਉਹਦੀ ਸਿਸਟਰ ਜਿਹੜੀ ਹੈਗੀ ਆ ਸੰਦੀਪ ਕੌਰ, ਦੋਨੇ ਬਹੁਤ ਵਧੀਆ।
ਇਸ਼ਕ ਦੇ ਪੱਤੇ।
ਰਿਣੀ ਆ ਬਿੰਦਾ।
ਮਸਤਾਂ ਦੀ ਜੈ ਸਰਕਾਰਾਂ ਦੀ। ਥੱਲੇ ਓ ਸਾਈਂ ਮੇਰੇ ਦੇ ਪੈਰਾਂ ਥੱਲੇ।
ਵਜ੍ਹਾ ਦੇ ਨਾਲ ਇਹ ਅਗਾਂਹ ਜਾ ਰਹੇ ਆ, ਇਹ ਤੁਹਾਨੂੰ ਕੁਝ ਮੈਸੇਜ ਦੇਣਾ ਚਾਹੁੰਦੇ ਆ।
ਤਾਂ ਮੈਂ ਮਾਫੀ ਮੰਗਣਾ ਚਾਹੁੰਦਾ ਸਾਡੇ ਸਿੰਗਰ ਭੈਣ ਜੀਆਂ ਤੋਂ ਕਿ ਜਿਨ੍ਹਾਂ ਨੂੰ ਵਿੱਚ ਵਿਚਾਲੇ ਰੋਕਣਾ ਪਿਆ। ਨਹੀਂ ਠੀਕ ਹੁੰਦਾ ਇਸ ਤਰ੍ਹਾਂ ਕੋਈ ਵੀ ਚੱਲਦਾ ਪ੍ਰੋਗਰਾਮ ਰੋਕਣ ਲਈ। ਔਰ ਮੈਂ ਡਾਕਟਰ ਪਰਮਿੰਦਰ ਸੂਦ, SDR hospital ਕੋਟਫਤੂਹੀ ਤੋਂ, ਮੈਂ ਤਹਿ ਦਿਲੋਂ ਧੰਨਵਾਦ ਕਰਦਾ ਸਾਰੇ ਨਗਰ ਖੇੜੇ ਦਾ, ਜਿਨ੍ਹਾਂ ਦੇ ਕਿ ਇਸ ਪਿੰਡ ਦੇ ਵਿੱਚ ਬਾਬਾ ਅਤਰ ਸਿੰਘ ਜੀ ਦੇ ਜੋ ਇਸ ਵੇਲੇ ਜੋੜ ਮੇਲਾ ਕਰਵਾਇਆ ਜਾ ਰਿਹਾ ਪੂਰੀ ਕਮੇਟੀ ਵੱਲੋਂ ਤੇ ਮਾਸਟਰ ਪਰਮਜੀਤ ਜਿਨ੍ਹਾਂ ਦੀ ਛਤਰ ਛਾਇਆ ਹੇਠ ਇਹ ਸਾਰਾ ਚੱਲ ਰਿਹਾ। ਮਹਾਂਪੁਰਸ਼ ਇਸ ਵੇਲੇ ਬੈਠੇ ਸਾਡੇ ਕੋਲ, ਮੈਂ ਇਹਨਾਂ ਦਾ ਵੀ ਔਰ ਜਿੰਨੀ ਵੀ ਸਾਧ ਸੰਗਤ ਗੁਰੂ ਪਿਆਰੀ ਜੋ ਇਸ ਵੇਲੇ ਸਾਜੀ ਨਿਵਾਜੀ ਹੈ, ਸਾਰਿਆਂ ਨੂੰ ਇਸ ਮੇਲੇ ਦੀਆਂ ਲੱਖ ਲੱਖ ਵਧਾਈਆਂ ਦੇਣਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈਕਾਰਾ ਪੀਰਾਂ ਫਕੀਰਾਂ ਦਾ, ਬੋਲ ਸੱਚੇ
ਦਰਬਾਰ ਕੀ ਜੈ।
ਸਾਰੀਆਂ ਸੰਗਤਾਂ ਜਿੰਨੀਆਂ ਵੀ ਇਕੱਤਰ ਹੋਈਆਂ ਪਿੰਡ ਸਰਹਾਲਾ ਕਲਾਂ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਅੱਜ 18ਵਾਂ ਸੱਭਿਆਚਾਰਕ ਪ੍ਰੋਗਰਾਮ ਸਾਈਂ ਪਰਮਜੀਤ ਦੀ ਰਹਿਨੁਮਾਈ ਹੇਠ ਕਰਾਇਆ ਗਿਆ। ਜਿੰਨੇ ਵੀ ਕਲਾਕਾਰ ਵੀਰ ਆਏ, ਨੇਤਾ ਜੀ ਆਏ, ਪ੍ਰੈਸ ਰਿਪੋਰਟਰ, ਚੜ੍ਹਦੀ ਕਲਾ, ਦੁਆਬਾ ਪ੍ਰੈਸ, ਸਰਬ ਧਰਮ ਨਿਊਜ਼ ਚੈਨਲ, ਹਰਵਿੰਦਰ ਪ੍ਰੈਸ ਭੁੰਗਰਨੀ ਵਾਲੇ ਤੇ ਹੋਰ ਸਾਊਂਡ ਹੈਗੀ ਬਿੰਦਾ ਸਾਊਂਡ ਵੱਡੋਂ, ਤੇ ਬਹੁਤ ਹੀ ਨਾਮੀ ਕਲਾਕਾਰਾਂ ਨੇ ਹਿੱਸਾ ਲਿਆ ਤੇ ਜਿੰਨੀਆਂ ਵੀ ਸੰਗਤਾਂ ਨੇ ਇੱਥੇ ਹਿੱਸਾ ਲਿਆ, ਜਿਨ੍ਹਾਂ ਜਿਨ੍ਹਾਂ ਨੇ ਵੀ ਤਿਲ ਫੁੱਲ ਇਲਾਕੇ ਵਾਲਿਆਂ ਨੇ, ਨਗਰ ਵਾਸੀਆਂ ਨੇ, NRI ਵੀਰਾਂ ਨੇ ਪਰਮਜੀਤ ਸਾਈਂ ਜੀ ਦੇ ਮੇਲੇ ਵਿੱਚ ਪਾਇਆ।
ਮੈਂ ਉਹਨਾਂ ਸਾਰੀਆਂ ਹੀ ਸੰਗਤਾਂ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ। ਧੰਨਵਾਦ। ਜੈਕਾਰਾ ਪੀਰਾਂ ਫਕੀਰਾਂ ਤੇ ਸੰਗਤਾਂ ਦਾ। ਬੋਲ ਸਾਚੇ ਦਰਬਾਰ ਕੀ।
ਸਤਿਕਾਰਯੋਗ ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਸਾਰੇ ਮਿਲ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਖੁਸ਼ੀ ਦੇ ਮੌਕੇ ਤੇ, ਜੋ ਕਿ ਸੰਤ ਬਾਬਾ ਅਤਰ ਸਿੰਘ ਜੀ ਦੀ ਤੇ ਸੰਤ ਬਾਬਾ ਦਰਬਾਰਾ ਸਿੰਘ ਜੀ ਦੀ ਨਿੱਘੀ ਯਾਦ 'ਚ ਸਮਰਪਿਤ 18ਵਾਂ ਸੱਭਿਆਚਾਰਿਕ ਮੇਲਾ ਰੱਖਿਆ ਹੈ, ਉਹਦੇ ਲਈ ਮੈਂ ਤੁਹਾਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਹਾਂ। ਮਾਸਟਰ ਪਰਮਜੀਤ ਸਿੰਘ ਜੀ ਦਾ, ਤੇ ਸਾਰੀ ਪ੍ਰਬੰਧਕ ਕਮੇਟੀ, ਸਾਡੇ ਬਹੁਤ ਹੀ ਵਧੀਆ ਜੋ ਕਲਾਕਾਰ ਨੇ, ਜੋ ਇੱਥੇ ਬਹੁਤ ਮਿਹਨਤ ਕਰ ਰਹੇ ਆ, ਉਹਨਾਂ ਦਾ ਬਹੁਤ-ਬਹੁਤ ਧੰਨਵਾਦ। ਤੇ ਵੱਖ-ਵੱਖ ਪਿੰਡਾਂ ਤੋਂ ਆਏ ਸਾਡੇ ਬਹੁਤ ਹੀ ਸਤਿਕਾਰਯੋਗ ਬਲਾਕ ਪ੍ਰਧਾਨ ਸਾਡੇ ਬਲਜੀਤ ਸਿੰਘ ਜੀ, ਹਰਜਿੰਦਰ ਜੀ, ਸਾਡੇ ਵਿੱਚ ਹੋਰ ਵੀ ਮੌਜੂਦ ਨੇ ਗੋਪੀ ਜੀ ਭਾਮ ਤੋਂ, ਹੈਪੀ ਜੀ ਡਾਂਡੀਆਂ ਤੋਂ, ਤੇ ਪਿੰਦਾ ਜੀ ਵੀ ਹੈਗੇ ਆ ਅਛਰਵਾਲ ਤੋਂ। ਤੇ ਮੈਂ ਅੱਜ ਪਹਿਲਾਂ ਤਾਂ ਮਾਫੀ ਮੰਗਣਾ ਚਾਹੁੰਦਾ ਹਾਂ ਕਿ